ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਆਪਾਂ ਰਾਣੀ ਘੋੜੀ ਦੇ ਕੋਲੇ ਖੜੇ ਆ ਤੇ ਇਹ ਘੋੜੀ ਸੇਲ ਕਰਨੀ ਹੈ ਵੀਰਾਂ ਨੇ। ਇਸ ਟਾਈਮ ਆਪਾਂ ਹਨੂੰਮਾਨਗੜ੍ਹ ਮੇਲੇ 'ਚ ਆ। ਸੰਪਰਕ ਨੰਬਰ ਬਾਈ ਜੀ ਦਾ ਆਪਾਂ ਵੀਡੀਓ 'ਚ ਦੇ ਦਾਂਗੇ। ਬਾਈ ਜੀ, ਦੱਸਿਓ, ਇਹਦੇ ਬਾਰੇ ਜਾਣਕਾਰੀ ਦਿਓ ਸਾਰੀ ਬਲੱਡ ਲਾਈਨ ਬਾਰੇ।
ਬਾਈ ਜੀ, ਫੌਜੀ ਘੋੜੀ ਦੀ ਬੇਟੀ ਹੈ।
ਠੀਕ ਹੈ ਜੀ।
ਮੱਝੂ ਕੇ ਲਾਈਨ ਹੈ।
ਮੱਝੂ ਕੇ ਲਾਈਨ।
ਹਾਂ।
ਮੱਝੂ ਕੇ ਲਾਈਨ।
ਪੰਕਜ ਘੋੜਾ ਆਪਾਂ ਛੱਡਿਆ ਜੀ ਨੁਕਰਾ, ਮੰਨ ਲਓ ਕਿ ਡੇਢ ਇੱਕ ਮਹੀਨਾ ਹੋਇਆ ਘੋੜੀ ਤੇ ਛੱਡੇ ਨੂੰ, 4 ਸਾਲਾਂ ਦੀ ਬੱਚੀ ਹੈ।
ਠੀਕ ਹੈ ਜੀ।
ਠੀਕ ਹੈ ਜੀ, 64 ਪੈਲ ਹਾਈਟ ਹੈ। ਠੀਕ ਹੈ, ਚੰਗੇ ਪੈਸੇ ਦੇਣਗੇ ਤਾਂ ਆਪਾਂ ਸੇਲ ਕਰਨੀ ਹੈ, ਬਾਕੀ ਆਪਣੇ ਕੋਈ ਉਵੇਂ ਨਹੀਂ ਗੀ ਜ਼ਰੂਰੀ ਕਿ ਆਪਾਂ ਹਰੂ ਮਰੂ ਹੀ ਸੇਲ ਕਰਨੀ ਹੈ ਘੋੜੀ।
ਬਾਈ ਦਾ ਕਹਿਣ ਦਾ ਮਤਲਬ ਕਿ ਰੇਟ ਇਹਦਾ ਪਹਿਲਾਂ ਚੰਗਾ ਲੱਗਿਆ ਹੋਇਆ ਘੋੜੀ ਦਾ, ਤੇ ਜੇ ਕੋਈ ਲੈਣ ਦਾ ਸ਼ੌਕੀਨ ਹੋਇਆ ਨਾ ਵਧੀਆ ਰੇਟ ਤੇ ਫੇਰ ਹੀ ਆਪਾਂ ਸੇਲ ਕਰਾਂਗੇ, ਇੰਨਾ ਕੋਈ ਜ਼ਰੂਰੀ ਵੀ ਨਹੀਂ ਆ। ਤੇ ਪਿਆਰ ਨਾਲ ਰੱਖੀ ਹੋਈ ਆ, ਪਾਲੀ ਹੋਈ ਆ ਇਹਨਾਂ ਨੇ ਬਾਈਆਂ ਨੇ ਆਪ।
ਵੱਡਾ ਤੋਰਾ ਪਾਇਆ ਜੀ, ਆਪ ਨਹੀਂ ਪਾਇਆ।
ਤੇ ਮੈਂ ਸਵਾਰੀ ਵੀ ਕੀਤੀ ਸੀ ਘੋੜੀ ਦੀ, ਸਵਾਰੀ ਬਹੁਤ ਵਧੀਆ ਹੈ। ਤੇ ਬਾਈ ਜੀ, ਮੋਬਾਈਲ ਨੰਬਰ ਬੋਲ ਦਿਓ।
768888 730।
ਪੰਜਾਬੀ ਚ ਵੀ ਇਹਨੂੰ ਕਲੀਅਰ ਕਰ ਦਿਓ।
76 88888730।
ਠੀਕ ਹੈ। ਵੀਡੀਓ ਉੱਤੇ ਨੰਬਰ ਚਲਾ ਦੂੰਗਾ ਮੈਂ। ਤੇ ਆਪਾਂ ਕਿੱਥੇ ਸਟੱਡ ਫਾਰਮ ਆਪਣਾ ਕਿਹੜਾ ਹੈ?
ਪੀਰ ਕਾਂਵੜੀਆ ਪਿੰਡ ਹੈ ਜੀ।
ਰਾਜਸਥਾਨ 'ਚ ਹੀ ਪੈਂਦਾ?
ਹਾਂਜੀ, ਹਨੂੰਮਾਨਗੜ੍ਹ ਜ਼ਿਲ੍ਹਾ, 25 ਕਿਲੋਮੀਟਰ ਦੂਰ ਆ ਆਪਣੇ ਹਨੂੰਮਾਨਗੜ੍ਹ ਤੋਂ।
ਠੀਕ ਹੈ ਜੀ।
ਠੀਕ ਹੈ ਜੀ।
ਸੰਪਰਕ ਕਰਿਓ ਵੀਰਾਂ ਨਾਲ, ਵਧੀਆ ਤੁਹਾਨੂੰ ਡੀਲਿੰਗ ਹੋਊਗੀ ਤੇ ਘੋੜੀ ਚੰਗੀ ਹੈ, ਵਫਾਦਾਰ ਹੋਊਗੀ। ਤੇ ਮੱਝੂ ਕੇ ਲਾਈਨ ਤਾਂ ਵੈਸੇ ਹੀ ਤੁਹਾਨੂੰ ਪਤਾ ਹੀ ਹੈ, ਫੇਮਸ ਹੀ ਹੈ, ਤੇ ਇਹ ਦੱਸਣ ਦੀ ਕੋਈ ਲੋੜ ਹੀ ਨਹੀਂ ਆ। ਤੇ ਜਰੂਰ ਬਾਈ ਨਾਲ ਸੰਪਰਕ ਕਰਿਓ। ਧੰਨਵਾਦ।
ਧੰਨਵਾਦ।